ਦੋਸਤੋ, ਅੱਜ ਮੱਕੂ ਤੋਂ ਜੋਗੇਵਾਲ, ਜੋਗੇਵਾਲ ਦੇ ਲਾਗੇ ਬਹੁਤ ਜ਼ਬਰਦਸਤ ਢਾਹ ਲੱਗੀ ਹੋਈ ਹੈ ਤੇ ਉੱਥੇ ਅੱਜ 750 ਲੀਟਰ ਡੀਜ਼ਲ ਜਿਹੜੀ ਸੇਵਾ ਉਹ ਕੀਤੀ ਆ ਮੇਰੇ ਵੀਰਾਂ ਨੂੰ, ਬਾਹਰੋਂ ਸੀ ਉਹ, ਤੇ ਪਹੁੰਚਾ ਕੇ ਆਏ ਆ। ਤੇ ਅਸੀਂ ਮੱਕੂ ਤੋਂ ਪਹਿਲਾਂ ਤੇ ਜਾ ਕੇ ਇਹਨਾਂ ਵੀਰਾਂ ਨੇ ਸਾਨੂੰ ਚਾਹ ਪਾਣੀ ਪਿਆਇਆ ਵਧੀਆ। ਲੈਣ ਤੇ ਅਸੀਂ ਗਏ ਸੀ 50,000 ਦਾ, ਪਰ ਉੱਥੇ ਖੜ੍ਹਿਆਂ ਖੜ੍ਹਿਆਂ ਇੱਕ ਦੋ ਬੀਬੀਆਂ ਦਾ ਫੋਨ, ਇੱਕ ਬੀਬੀ ਦਾ ਫੋਨ ਆ ਗਿਆ, ਇੱਕ ਬਾਹਰੋਂ ਵੀਰ ਦਾ ਫੋਨ ਆ ਗਿਆ, ਸਤੀਸ਼ ਬਾਈ ਦਾ ਫੋਨ ਆ ਗਿਆ, ਇੱਕ ਹੋਰ ਮੇਰਾ ਵੀਰ ਸੀਗਾ, 25,000 ਰੁਪਈਆ ਉੱਥੇ ਖੜ੍ਹਿਆਂ ਖੜ੍ਹਿਆਂ ਜਿਹੜਾ ਹੋਰ ਆ ਗਿਆ ਤੇ ਉੱਥੇ ਪਵਾਤਾ ਸੀ ਸਿੱਧਾ। ਤੇ ਪਿਆਰਿਓ, ਆਹ ਜਗ੍ਹਾ ਦੇਖੋ ਹਾਲਾਤ ਇੱਥੇ, ਆਹ ਜਿਹੜਾ ਪਾਣੀ ਹੈ ਨਾ, ਇੰਨੀ ਜ਼ਬਰਦਸਤ ਢਾਹ ਲੱਗੀ ਹੋਈ ਹੈ। ਅਗਰ ਇਹ ਇੱਧਰ ਨੂੰ ਟੁੱਟ ਗਿਆ ਨਾ, ਐਸ ਸਾਈਡ ਟੁੱਟ ਗਿਆ ਜਿੱਥੇ ਖੜ੍ਹੇ ਬੈਕ ਸਾਈਡ ਤੇ, ਇੱਥੋਂ ਸਿਰਫ 10 ਕਦਮ ਤੇ ਰੈਂਪ ਆ, ਔਰ ਰੈਂਪ ਦੀ ਦੂਸਰੀ ਸਾਈਡ ਜਿਹੜੀ ਆ ਉਹ 10 ਤੋਂ 12 ਫੁੱਟ ਡੂੰਘੀ ਹੈ। ਤੇ ਅੰਦਾਜ਼ਾ ਲਾਓ, ਰੱਬ ਨਾ ਕਰੇ, ਆਹ ਦੇਖੋ ਸਾਰਾ ਇਲਾਕਾ ਹੀ ਤਕਰੀਬਨ ਟਰਾਲੀਆਂ ਭਰ ਭਰ ਕੇ, ਤੋੜੇ ਕੱਟੇ, ਪੂਰਾ ਜ਼ੋਰ ਲੱਗਾ ਪਿਆ। ਤੇ ਅਗਰ ਟੁੱਟ ਜਾਂਦਾ ਤਾਂ ਅਗਲੇ ਪਾਸੇ ਛੱਤਾਂ ਦੇ ਉੱਪਰ ਦੀ ਪਾਣੀ ਜਾਣਾ, ਇੰਨਾ ਜ਼ਿਆਦਾ ਪਾਣੀ ਹੋ ਜਾਣਾ, ਕਿਉਂਕਿ ਬਹੁਤ ਡੂੰਘਾ ਏਰੀਆ ਉਹ। ਤੇ ਆਹ ਵੀਰਾਂ ਦੇ ਘਰ ਆ, ਤਿੰਨ ਘਰ, ਜਿਹਦੇ ਵਿੱਚੋਂ ਦੋ ਤੇ ਰੁੜ੍ਹ ਗਏ ਆ, ਬਿਲਕੁਲ ਮਾੜੇ ਮਾੜੇ ਬੱਚੇ ਦੇ। ਇੱਕ ਘਰ ਹੁਣ ਆਪ ਢਾਈ ਜਾਂਦੇ ਇਹ, ਆਹ ਵਾਲਾ ਘਰ ਪਿੱਛੇ ਆਪ ਢਾਹ ਰਹੇ, ਕਹਿੰਦੇ ਵੀ ਇੱਟਾਂ ਬਚ ਜਾਣ, ਚਲੋ ਇੱਟਾਂ ਢਾਹ ਕੇ ਲੈ ਜਾਈਏ, ਰੁੜ੍ਹ ਤੇ ਜਾਣਾ ਹੀ ਆ। ਇਹ ਮਕਾਨ ਆਪਣਾ ਆਪ ਤੋੜ ਰਹੇ ਆ, JCB ਲੱਗੀ ਹੋਈ ਹੈ। ਆਹ ਦੇਖੋ, ਇਹ ਮਕਾਨ ਡਿੱਗਾ ਨਹੀਂ, ਮਕਾਨ ਆਪ ਢਾਹ ਰਹੇ ਆ, ਢਾਹ ਕੇ ਤੇ ਇੱਟਾਂ ਕਹਿੰਦੇ ਤੋੜ ਕੇ ਆਪਣੀਆਂ ਲੈ ਜਾਣੀਆਂ, ਵੀ ਘੱਟੋ ਘੱਟ ਸਾਨੂੰ ਇੱਟਾਂ ਬਚ ਜਾਣਗੀਆਂ, ਕਿਉਂਕਿ ਇਸ ਪਾਸੇ ਪਹਿਲਾ ਮਕਾਨ, ਸ਼ੈੱਡ, ਉਹ ਸਭ ਕੁਛ ਉੜ ਗਿਆ ਵਿੱਚ। ਆਹ ਬਿਲਕੁਲ ਸਾਹਮਣੇ ਨਾਲ ਹੀ ਆਹ ਵਾਲਾ ਜਿਹੜਾ ਇੱਥੇ ਘਰ ਸੀ, ਘਰ ਵੀ ਸਾਰਾ ਰੁੜ੍ਹ ਗਿਆ। ਸੋ ਪਿਆਰਿਓ, ਬਹੁਤ ਤਰਾਸਦੀ, ਬਹੁਤ ਬੁਰੀ ਹਾਲਤ ਆ। ਮੇਰਾ ਸੁੱਖ ਲਾਟੀਆ ਵੀਰ ਸਾਡੇ ਨਾਲ ਸੀਗਾ ਤੇ ਇੱਥੇ ਦੱਸਦੇ ਸ਼ੈੱਡ ਪਿਆ ਸੀਗਾ, ਉਹ ਰੈਂਪ ਬਣਿਆ ਹੋਇਆ ਠਾਹ ਨੂੰ। ਤੇ ਇੱਥੇ ਪੈਲੀ ਹੀ ਪੈਲੀ, ਸਾਰਾ ਜਿਹੜਾ ਦਰਿਆ ਇੱਧਰ ਨੂੰ ਵਗ ਤੁਰਿਆ। ਕਹਿੰਦੇ ਅਗਰ ਟੁੱਟ ਜਾਂਦਾ ਤਾਂ ਫਰਜ਼ ਕਰ ਲਓ, ਅਗਰ ਟੁੱਟ ਗਿਆ ਨਾ ਤੇ ਦਰਿਆ ਦਾ ਮੁੱਖ ਹੀ ਇੱਧਰ ਨੂੰ ਜਾਣਾ, ਬਾਅਦ 'ਚ ਦਰਿਆ ਇੱਧਰੋਂ ਮੋੜਨਾ ਮੁਸ਼ਕਲ ਹੋ ਜਾਣਾ, ਕਿਉਂਕਿ ਇੱਧਰਲਾ ਨਿਵਾਣ ਬਹੁਤ ਜ਼ਿਆਦਾ ਆ ਤੇ ਦਰਿਆ ਨੇ ਬਿਲਕੁਲ ਇੱਧਰਲੇ ਪਾਸੇ ਢਾਹ ਲਾਈ ਹੋਈ ਹੈ। ਸੋ ਪਿਆਰਿਓ, ਅਰਦਾਸ ਕਰਿਓ ਕਿ ਇਹਨਾਂ ਲੋਕਾਂ ਦੇ ਘਰ ਬਚ ਜਾਣ ਜਿਹੜੇ ਇਸ ਪਾਸੇ ਥੱਲੇ ਨੇ ਵਿਚਾਰੇ ਉਹ, ਅਗਰ ਨਾ ਕੋਈ ਅਣਹੋਣੀ ਵਰਤ ਗਈ, ਨੁਕਸਾਨ ਬਹੁਤ ਵੱਡਾ ਹੋ ਜਾਣਾ। ਵਾਹਿਗੁਰੂ ਪਰਮਾਤਮਾ ਕਿਰਪਾ ਕਰਨ, ਇਹਨਾਂ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ।